ਅੱਜ ਆਪਾਂ ਡਿਸਕਸ ਕਰਾਂਗੇ ਗੋਡਿਆਂ ਦੇ ਦਰਦ ਬਾਰੇ। ਗੋਡਿਆਂ ਦੇ ਵਿੱਚ ਦਰਦ ਕਿਉਂ ਹੁੰਦਾ, ਇਹ ਸਾਨੂੰ ਕਿਵੇਂ ਪ੍ਰੋਬਲਮ ਆਉਂਦੀ ਹੈ, ਕਿ ਆਪਰੇਸ਼ਨ ਹੀ ਇਸ ਦਾ ਹੱਲ ਹੈ ਜਾਂ ਅਸੀਂ ਗੋਡਾ ਬਦਲਾਏ ਬਿਨਾਂ ਵੀ ਇਸ ਨੂੰ ਠੀਕ ਕਰ ਸਕਦੇ ਹਾਂ। ਹੁਣ ਜ਼ਿਆਦਾਤਰ ਮਰੀਜ਼ਾਂ ਨੂੰ ਜਦੋਂ ਦੇਖਿਆ ਜਾਵੇ ਤਾਂ ਜਿਨ੍ਹਾਂ ਦੇ ਗੋਡਿਆਂ ਦੇ ਵਿੱਚ ਦਰਦ ਆ, ਉਹਨਾਂ ਨੂੰ ਉੱਠਣ ਬੈਠਣ ਲੱਗੇ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਚੱਲਣ ਫਿਰਨ ਲੱਗੇ ਪ੍ਰੋਬਲਮ ਆਉਂਦੀ ਹੈ। ਜਦੋਂ ਯਾਨੀ ਕਿ ਚੱਲਦੇ ਆ, ਉਦੋਂ ਗੋਡਿਆਂ ਦੇ ਵਿੱਚ ਦਰਦ ਹੁੰਦਾ ਜਾਂ ਗੋਡੇ ਨੂੰ ਮੋੜਨ ਦੇ ਵਿੱਚ ਤਕਲੀਫ ਆਉਂਦੀ ਆ। ਕਈ ਪੇਸ਼ੈਂਟ ਜਾਂ ਪੈਰਾਂ ਭਾਰ ਕਹਿੰਦੇ ਆ ਬੈਠਿਆ ਨਹੀਂ ਜਾਂਦਾ, ਕਿਉਂਕਿ ਗੋਡੇ ਦੀ ਮੂਵਮੈਂਟ ਉਹ ਜੋ ਘੱਟ ਹੋ ਜਾਂਦੀ ਆ। ਹੁਣ ਇਹ ਸਾਨੂੰ ਜਦੋਂ ਆਪਾਂ ਐਕਸ-ਰੇ ਕਰਾਉਣੇ, ਐਕਸ-ਰੇ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਹੈ ਕਿ ਸਾਡੇ ਗੋਡੇ ਦਾ ਗੈਪ ਘੱਟ ਹੋਇਆ ਜਾਂ ਉੱਥੋਂ ਦਾ ਗਰੀਸ ਖਤਮ ਹੋਇਆ। ਬਹੁਤ ਸਾਰੇ ਮਰੀਜ਼ ਸਾਡੇ ਕੋਲ ਇਦਾਂ ਦੇ ਆਉਂਦੇ ਆ ਜਿਨ੍ਹਾਂ ਨੂੰ ਅਸਲ 'ਚ ਪਤਾ ਹੀ ਨਹੀਂ ਹੁੰਦਾ ਕਿ ਗੋਡੇ ਦੇ ਵਿੱਚ ਗੈਪ ਕੀ ਹੁੰਦਾ, ਗੈਪ ਘਟਿਆ ਵਾ ਜਾਂ ਗਰੀਸ ਕੀ ਹੁੰਦਾ। ਹੁਣ ਉਹ ਸਾਨੂੰ ਕਹਿੰਦੇ ਕਿ ਸਾਡੇ ਗੋਡੇ ਦੇ ਵਿੱਚ ਗੈਪ ਪੈ ਗਿਆ ਜਾਂ ਗੋਡੇ ਦੇ ਵਿੱਚ ਗੈਪ ਵੱਧ ਗਿਆ। ਅਸਲ ਦੇ ਵਿੱਚ ਗੋਡੇ ਦੇ ਵਿੱਚ ਗੈਪ ਪੈਂਦਾ ਨਹੀਂ ਜਾਂ ਗੋਡੇ ਦਾ ਗੈਪ ਵੱਧਦਾ ਨਹੀਂ, ਗੋਡੇ ਦੇ ਵਿੱਚ ਗੈਪ ਘਟਦਾ ਹੁੰਦਾ। ਗੋਡੇ ਦਾ ਜੋ ਗੈਪ ਆ, ਮਤਲਬ ਗੈਪ ਇੱਕ ਇੰਗਲਿਸ਼ ਦਾ ਵਰਡ ਹੈ ਜਿਸ ਨੂੰ ਆਪਾਂ ਸਪੇਸ ਜਾਂ ਡਿਸਟੈਂਸ ਵੀ ਕਹਿੰਦੇ ਆ। ਜੇ ਆਪਾਂ ਪੰਜਾਬੀ ਦੇ ਵਿੱਚ ਕਹੀਏ ਤਾਂ ਯਾਨੀ ਕਿ ਵਿੱਥ। ਜਦੋਂ ਗੋਡੇ ਦੇ ਵਿੱਚ ਵਿੱਥ ਘਟ ਗਈ ਜਾਂ ਸਪੇਸ ਘਟ ਗਈ ਤਾਂ ਫਿਰ ਸਾਨੂੰ ਉੱਥੇ ਪੇਨ ਰਹਿ ਸਕਦਾ, ਦਰਦ ਰਹਿ ਸਕਦਾ। ਹੁਣ ਉਹ ਜੋ ਵਿੱਥ ਆ ਉਹ ਕਿਵੇਂ ਘਟਦੀ ਆ, ਗੈਪ ਕਿਵੇਂ ਘਟਦਾ, ਤੁਸੀਂ ਇਹ ਦੇਖ ਸਕਦੇ ਹੋ। ਇਹ ਇੱਕ ਗੋਡੇ ਦਾ ਸਟਰਕਚਰ ਆ। ਇਹਦੇ ਵਿੱਚ ਆਪਣੀ ਫੀਮੋਰਲ ਤੇ ਟੀਬੀਆ ਬੋਨ ਆ, ਯਾਨੀ ਕਿ ਆਪਣੀ ਲੱਤਾਂ ਦੀਆਂ ਬੋਨ ਆ ਜੋ ਗੋਡੇ ਦੇ ਉੱਪਰ ਆ ਤੇ ਗੋਡੇ ਦੇ ਨੀਚੇ ਆ। ਆ ਲੀਗਾਮੈਂਟ ਆ, ਕੁਝ ਲੀਗਾਮੈਂਟ ਆ ਜਾਂ ਮਸਲ ਜਾਂ ਪਟੇਲਰ ਆ, ਪਟੇਲਰ ਬੋਨ ਆ ਜਿਹਨੂੰ ਆਪਾਂ ਚੱਪਣੀ ਕਹਿੰਦੇ ਆ। ਸਾਰੇ ਮਿਲ ਕੇ ਇੱਕ ਨੀ ਜੁਆਇੰਟ ਬਣਾਉਂਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਆਪਣਾ ਗੋਡਾ ਇਦਾਂ ਮੂਵ ਕਰਦਾ, ਇਦਾਂ ਗੋਡੇ ਦੀ ਮੂਵਮੈਂਟ ਹੁੰਦੀ ਆ। ਹੁਣ ਆ ਦੋਨੇ ਹੱਡੀਆਂ ਦੇ ਵਿੱਚ ਆ ਜੋ ਹੈ ਇਹ ਕਾਰਟਿਲਾ ਦਾ, ਜਿਸ ਦਾ ਕਿ ਬਹੁਤ ਇੰਪੋਰਟੈਂਟ ਰੋਲ ਹੁੰਦਾ ਹੈ। ਹੁਣ ਜਦੋਂ ਇਹ ਕਾਰਟਿਲਾ ਘਸਣ ਲੱਗ ਜਾਂਦਾ ਜਾਂ ਜਦੋਂ ਇਹ ਕਾਰਟਿਲਾ ਘਸ ਜਾਂਦਾ ਤਾਂ ਉਹ ਦੋਨੋਂ ਹੱਡੀਆਂ ਜੋ ਆਪਸ ਵਿੱਚ ਨਜ਼ਦੀਕ ਆ ਜਾਂਦੀਆਂ, ਆਪਸ ਵਿੱਚ ਮਿਲਣ ਲੱਗ ਜਾਂਦੀਆਂ, ਯਾਨੀ ਕਿ ਦੋਨੋਂ ਹੱਡੀਆਂ ਦੇ ਵਿੱਚ ਰਗੜ ਪੈਦਾ ਹੋਣੀ ਸਟਾਰਟ ਹੋ ਜਾਂਦੀ ਹੈ। ਫਿਰ ਜੋ ਗੋਡੇ ਦੀ ਏਦਾਂ ਮੂਵਮੈਂਟ ਹੁੰਦੀ ਆ, ਉਹ ਮੂਵਮੈਂਟ ਹੋਣਾ ਬੰਦ ਹੋ ਜਾਂਦੀ ਹੈ ਕਿਉਂਕਿ ਉਹ ਆਪਸ ਵਿੱਚ ਜੋ ਹੱਡੀਆਂ ਉਹ ਜੁੜ ਜਾਂਦੀਆਂ। ਜੋ ਆਪਣੀ ਵਿੱਥ ਆ, ਯਾਨੀ ਕਿ ਸਪੇਸ ਆ, ਉਹਦੇ ਵਿੱਚ ਗਰੀਸ ਬਣਨਾ ਹੁੰਦਾ ਜਿਹਨੂੰ ਆਪਾਂ ਸਾਈਨੋਵੀਅਲ ਫਲੂਇਡ ਵੀ ਕਹਿੰਦੇ ਆ। ਜਦੋਂ ਇਹ ਗੈਪ ਘਟ ਜਾਂਦਾ, ਹੱਡੀ ਰਗੜ ਖਾਣ ਲੱਗ ਜਾਂਦੀ, ਉਹ ਆਟੋਮੈਟਿਕਲੀ ਉੱਥੇ ਸੁੱਕਣਾ ਸਟਾਰਟ ਹੋ ਜਾਂਦਾ ਤੇ ਜਿਸ ਦੇ ਕਾਰਨ ਆਪਾਂ ਕਹਿ ਦਿੰਦੇ ਆ ਕਿ ਤੁਹਾਡਾ ਗਰੀਸ ਆ ਜੋ ਖਤਮ ਹੋ ਗਿਆ। ਹੁਣ ਇਸ ਦੇ ਬਹੁਤ ਸਾਰੇ ਰੀਜ਼ਨ ਹੋ ਸਕਦੇ ਆ। ਹੁਣ ਮੇਨਲੀ ਸਾਨੂੰ ਇਹ ਪ੍ਰੋਬਲਮ ਕਿਉਂ ਆਉਂਦੀ ਹੈ, ਗੈਪ ਕਿਉਂ ਘਟਦਾ, ਗਰੀਸ ਕਿਉਂ ਖਤਮ ਹੁੰਦਾ? ਇਸ ਦਾ ਪਹਿਲਾ ਕਾਰਨ ਇਹ ਹੈ, ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਆ ਤਾਂ ਕਾਰਟਿਲਾਜ ਆ ਉਹ ਘਸਣ ਲੱਗ ਜਾਂਦਾ ਤੇ ਜਿਸ ਦੇ ਕਾਰਨ ਸਾਡਾ ਜੋ ਗੈਪ ਆ ਉਹ ਘਟਣ ਲੱਗ ਜਾਂਦਾ, ਕਿਉਂਕਿ ਸਾਡੀ ਬਾਡੀ ਦੀ ਕੋਈ ਐਕਸਰਸਾਈਜ਼ ਨਹੀਂ ਹੁੰਦੀ, ਕੋਈ ਸਟ੍ਰੈਚਿੰਗ ਨਹੀਂ ਹੁੰਦੀ ਹੈ, ਜੋ ਪ੍ਰੋਬਲਮ ਆ ਉਹ ਹੌਲੀ ਹੌਲੀ ਵਧਣਾ ਸਟਾਰਟ ਹੋ ਜਾਂਦੀ ਹੈ। ਇਹਦਾ ਦੂਸਰਾ ਕਾਰਨ ਹੈ ਕਿ ਆਪਣੇ ਜੋ ਮਸਲ ਆ, ਉੱਥੋਂ ਦੇ ਜੋ ਮਸਲ ਆ ਉਹ ਕਮਜ਼ੋਰ ਹੋਣ ਲੱਗ ਜਾਂਦੇ ਆ, ਜਿਸ ਦੇ ਨਾਲ ਜੋ ਸਾਰਾ ਆਪਣਾ ਬਾਡੀ ਦਾ weight ਆ ਉਹ ਬੋਨ ਤੇ ਪੈਣਾ ਸਟਾਰਟ ਹੋ ਜਾਂਦਾ, ਤਾਂ ਸਾਨੂੰ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਸਕਦਾ।
ਤਾਂ ਇਸ ਦਾ ਤੀਸਰਾ ਰੀਜ਼ਨ ਇਹ ਹੈ ਕਿ ਜਦੋਂ ਕੋਈ ਤੁਹਾਡੇ ਕੋਈ ਸੱਟ ਲੱਗਦੀ ਹੈ ਜਾਂ ਇੰਜਰੀ ਹੁੰਦੀ ਆ, ਉਸ ਦੇ ਨਾਲ ਵੀ ਤੁਹਾਨੂੰ ਗੋਡੇ ਦੀ ਇਹ ਪ੍ਰੋਬਲਮ ਆ ਸਕਦੀ ਹੈ। ਹੁਣ ਨੈਕਸਟ ਕੁਐਸਚਨ ਪੇਸ਼ੈਂਟ ਦਾ ਹੁੰਦਾ ਕਿ ਕੀ ਇਹ ਜੋ ਕਾਰਟਿਲੇਜ ਹੈ, ਜੋ ਗੈਪ ਯਾਨੀ ਕਿ ਘੱਟ ਹੋ ਗਿਆ ਜਾਂ ਗਰੀਸ ਖਤਮ ਹੋ ਗਿਆ, ਕੀ ਇਹ ਠੀਕ ਹੋ ਸਕਦਾ? ਤਾਂ ਇਹ ਪ੍ਰੋਬਲਮ ਆ ਜੋ ਠੀਕ ਹੋ ਸਕਦੀ ਹੈ, ਬਸ ਇਸ ਦੇ ਲਈ ਤੁਹਾਨੂੰ ਥੋੜਾ ਧਿਆਨ ਦੇਣ ਦੀ ਜ਼ਰੂਰਤ ਆ, ਪ੍ਰੀਕਾਸ਼ਨ ਰੱਖਣ ਦੀ ਜ਼ਰੂਰਤ ਆ। ਬਟ ਜਦੋਂ ਆਪਣਾ ਗੋਡਾ ਸਟਾਰਟ ਹੁੰਦਾ, ਇੱਕਦਮ ਨਹੀਂ ਦਰਦ ਹੋਣਾ ਸਟਾਰਟ ਹੁੰਦਾ। ਉਸ ਦੇ ਵਿੱਚ ਸਿੰਪਟਮ ਆ ਜੋ ਪਹਿਲਾਂ ਹੀ ਸਟਾਰਟ, ਉਸ ਦੇ ਵਿੱਚ ਜੋ ਸਟਾਰਟਿੰਗ ਸਿੰਪਟਮ ਆ, ਉਸ ਦੇ ਵਿੱਚ ਤੁਹਾਨੂੰ ਹਲਕੀ ਫੁਲਕੀ ਪੇਨ ਹੋਊਗੀ, ਜ਼ਿਆਦਾ ਤਕਲੀਫ ਨਹੀਂ ਹੋਊਗਾ। ਬਟ ਜਦੋਂ ਆਪਾਂ ਉਸ ਨੂੰ ਇਗਨੋਰ ਕਰਦੇ ਹਾਂ, ਉਸ ਦਾ ਧਿਆਨ ਨਹੀਂ ਦਿੰਦੇਗੇ, ਤਾਂ ਇਹ ਪ੍ਰੋਬਲਮ ਫਿਰ ਹੌਲੀ ਹੌਲੀ ਵਧਣਾ ਸਟਾਰਟ ਹੋ ਜਾਂਦੀ ਆ। ਸਟਾਰਟਿੰਗ ਦੇ ਵਿੱਚ ਤੁਹਾਨੂੰ, ਸਟਾਰਟਿੰਗ ਸਿੰਪਟਮ ਦੇ ਵਿੱਚ ਤੁਹਾਨੂੰ ਥੋੜਾ ਉੱਠਿਆਂ ਬੈਠਿਆਂ ਤਕਲੀਫ ਹੋ ਸਕਦੀ ਹੈ, ਜਾਂ ਤੁਹਾਡਾ ਗੋਡਾ ਭਾਰੀ ਰਹਿ ਸਕਦਾ, ਜਾਂ ਤੁਹਾਨੂੰ ਜਦੋਂ ਤੁਸੀਂ ਜਾਂ ਫਿਰ ਤੁਸੀਂ ਜਦੋਂ ਸਟੇਅਰ ਚੜ੍ਹਦੇ ਹੋ ਉਸ ਸਮੇਂ ਦਰਦ ਹੋ ਸਕਦਾ, ਬਟ ਰੈਗੂਲਰ ਪੇਨ ਉਸ ਸਮੇਂ ਨਹੀਂ ਹੁੰਦੀ। ਬਟ ਜੇ ਤੁਸੀਂ ਉਸ ਸਮੇਂ ਹੀ ਇਸ ਦੀਆਂ ਐਕਸਰਸਾਈਜ਼ ਸਟਾਰਟ ਕਰ ਦੋ, ਉਸ ਦੇ ਵੱਲ ਧਿਆਨ ਦਿਵੋ, ਥੋੜੇ ਪ੍ਰੀਕਾਸ਼ਨ ਰੱਖੋ, ਤਾਂ ਤੁਸੀਂ ਇਸ ਪ੍ਰੋਬਲਮ ਨੂੰ ਠੀਕ ਕਰ ਸਕਦੇ ਹੋ। ਇਸ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਗੋਡਿਆਂ ਦੇ ਲਈ ਐਕਸਰਸਾਈਜ਼ ਸਟਾਰਟ ਕਰੋ। ਇਸ ਦੇ ਲਈ ਤੁਸੀਂ ਕਿਹੜੀਆਂ ਐਕਸਰਸਾਈਜ਼ ਕਰ, ਉਹ ਆਲਰੇਡੀ ਆਪਣੇ ਪੇਜ ਤੇ ਵੀਡੀਓ ਪਾਈਆਂ ਹੋਈਆਂ, ਜਿਨ੍ਹਾਂ ਤੇ ਤੁਸੀਂ ਵਿਜ਼ਿਟ ਕਰਕੇ ਉਹ ਐਕਸਰਸਾਈਜ਼ ਦੇਖ ਸਕਦੇ ਹੋ। ਗੋਡਾ ਚੇਂਜ ਕਰਾਉਣਾ ਇਸ ਦਾ 100% ਹੱਲ ਨਹੀਂ ਹੈ ਹੁਣ, ਕਿਉਂਕਿ ਸਾਡੇ ਕੋਲੇ ਬਹੁਤ ਸਾਰੇ ਪੇਸ਼ੈਂਟ ਇਦਾਂ ਦੇ ਵੀ ਆਉਂਦੇ ਆ ਜਿਨ੍ਹਾਂ ਨੇ ਗੋਡੇ ਚੇਂਜ ਕਰਾਏ ਹੁੰਦੇ ਆ, ਬਟ ਫਿਰ ਵੀ ਉਹਨਾਂ ਦੇ ਵਿੱਚ ਫਿਰ ਵੀ ਉਹਨਾਂ ਨੂੰ ਪ੍ਰੋਬਲਮ ਰਹਿੰਦੀ ਆ, ਦਰਦ ਰਹਿੰਦਾ ਹੈ। ਕਈਆਂ ਦੇ ਤਾਂ ਪ੍ਰੋਬਲਮ ਘਟਣ ਦੀ ਬਜਾਏ ਹੋਰ ਵੱਧ ਹੋ ਜਾਂਦੀ ਆ। ਕਿਸੇ ਦਾ ਬਾਡੀ weight ਜ਼ਿਆਦਾ ਜਾਂ ਭਾਰ ਜ਼ਿਆਦਾ ਹੈ, ਤਾਂ ਉਸ ਦੇ ਨਵੇਂ ਗੋਡੇ ਪਵਾਏ ਵੀ ਕਾਮਯਾਬ ਨਹੀਂ ਹੁੰਦੇ। ਤਾਂ ਸੋ ਇਸ ਲਈ ਜ਼ਰੂਰੀ ਹੈ ਕਿ ਤੁਸੀਂ ਇਸ ਨੂੰ ਨੈਚੁਰਲ ਤਰੀਕੇ ਨਾਲ ਐਕਸਰਸਾਈਜ਼ ਰੱਖ ਕੇ, ਧਿਆਨ ਰੱਖ ਕੇ ਤੁਸੀਂ ਇਸ ਨੂੰ ਠੀਕ ਕਰ ਸਕਦੇ ਹੋ। ਬਟ ਹੁਣ ਕਈ ਵਾਰੀ ਇਦਾਂ ਹੁੰਦਾ ਕਿ ਪੇਸ਼ੈਂਟ ਦੇ ਗੋਡੇ ਖਰਾਬ ਹੁੰਦੇ ਆ, ਤਾਂ ਉਸ ਨੂੰ ਕਿਹਾ ਜਾਂਦਾ ਹੈ ਤੁਸੀਂ ਵਾਕ ਕਰਨਾ ਸਟਾਰਟ ਕਰ ਦਿਓ। ਜੇ ਕਿਸੇ ਦਾ ਗੋਡੇ ਦਾ ਗੈਪ ਘਟਿਆ ਹੋਇਆ ਜਾਂ ਡਿਸਟੈਂਸ ਘਟਿਆ, ਗਰੀਸ ਖਤਮ ਆ, ਉਸ ਦੇ ਲਈ ਵਾਕ ਕਰਨਾ ਸਹੀ ਨਹੀਂ ਹੈ, ਕਿਉਂਕਿ ਵਾਕ ਕਰਨ ਦੇ ਨਾਲ ਜੋ ਬਾਡੀ weight ਆ ਗੋਡੇ ਤੇ ਤੁਹਾਡੇ ਹੋਰ ਪਊਗਾ, ਜਿਸ ਦੇ ਨਾਲ ਉਹ ਪ੍ਰੋਬਲਮ ਘਟਣ ਦੀ ਬਜਾਏ ਵਧਣਾ ਸਟਾਰਟ ਹੋ ਜਾਂਦੀ ਹੈ। ਤਾਂ ਇਸ ਦੇ ਲਈ ਵਾਕ ਅਵੋਇਡ ਕਰੋ। ਹਾਂ, ਸਾਈਕਲਿੰਗ ਜ਼ਰੂਰ ਸਟਾਰਟ ਕਰ ਸਕਦੇ ਹੋ। ਜੇ ਕਿਸੇ ਨੂੰ ਬਹੁਤ ਜ਼ਿਆਦਾ ਮੇਜਰ ਪ੍ਰੋਬਲਮ ਆ, ਤਾਂ ਉਹ ਸਾਡੇ ਸੁਖਮਨੀ ਸੇਖੋਂ ਕੇਅਰ ਸੈਂਟਰ ਵਿਜ਼ਿਟ ਕਰਕੇ ਆਪਣਾ ਟ੍ਰੀਟਮੈਂਟ ਵੀ ਲੈ ਸਕਦੇ ਆ ਤੇ ਆਪਣੀ ਇਸ ਪ੍ਰੋਬਲਮ ਨੂੰ ਘੱਟ ਕਰ ਸਕਦੇ।